ਇਹ ਸਿੱਖੀ ਦੀ ਯੂਨੀਵਰਸਿਟੀ ਆ ਟਕਸਾਲ, ਪਰ ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ ਤੇ ਹੁਣ ਇਲੈਕਸ਼ਨ ਹੋਣੀ ਹੈ, ਕੋਆਪਸ਼ਨ ਕੋਆਪਸ਼ਨ ਹੋਣੀ ਸੀ ਇਲੈਕਸ਼ਨ ਤੋਂ ਬਾਅਦ, ਉਹਦੇ ਵਾਸਤੇ ਮੈਂਬਰ ਚਾਹੀਦੇ ਸੀ ਨੌ। ਸਤਿਕਾਰਯੋਗ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਨਗਰ ਵਾਲੇ, ਇਲਾਕੇ ਵਾਲੇ, ਸਾਰਾ ਪੰਥ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੋਰਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਯਾਦਾਂ, ਜਨਮ ਦਿਹਾੜੇ, ਬਰਸੀਆਂ ਉਹਨਾਂ ਲੋਕਾਂ ਦੀਆਂ ਮਨਾਈਆਂ ਜਾਂਦੀਆਂ ਨੇ ਜਿਹੜੇ ਕੌਮਾਂ ਵਾਸਤੇ, ਮੁਲਕ ਵਾਸਤੇ, ਸਮਾਜ ਵਾਸਤੇ ਸ਼ਹੀਦੀਆਂ ਪਾ ਕੇ ਜਾਂਦੇ ਆ। ਮਹਾਰਾਜ ਨੇ ਬਾਣੀ ਚ ਕਿਹਾ, ਆਪ ਗਵਾਈਏ ਤੇ ਤਾਂ ਸ਼ੋ ਪਾਈਏ। ਇਹ ਜਿਹੜਾ ਰੁਤਬਾ ਹੈ, ਇਹ ਸੀਸ ਤਲੀ ਤੇ ਧਰਨ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ। ਭਾਈ ਅਮਰੀਕ ਸਿੰਘ ਹੋਰਾਂ ਦੇ ਜੀਵਨ ਬਾਰੇ ਬਹੁਤ ਕੁਝ ਬੋਲਿਆ ਜਾ ਸਕਦਾ ਹੈ। ਉਹਨਾਂ ਦੀ ਸਤਿਕਾਰਯੋਗ ਬੇਟੀ ਨੇ ਉਹਨਾਂ ਦੇ ਜ਼ਿੰਦਗੀ ਦੇ ਅਣਛੂਏ ਜਿਹੜੇ ਪੱਖ ਸੀ, ਜਿਹਦਾ ਲੋਕਾਂ ਨੂੰ ਨਹੀਂ ਸੀ ਪਤਾ, ਉਹਨਾਂ ਦਾ ਬੜਾ ਵਿਸਥਾਰ ਨਾਲ ਵਰਣਨ ਕੀਤਾ। ਭਾਈ ਚੜ੍ਹਤ ਸਿੰਘ ਹੋਰਾਂ ਨੇ, ਜਿਹੜੇ ਉਹਨਾਂ ਦੇ ਭਤੀਜੇ ਨੇ, ਉਹਨਾਂ ਨੇ ਵੀ ਬੜੇ ਵਿਸਥਾਰ ਨਾਲ ਦੱਸਿਆ। ਭਾਈ ਅਮਰੀਕ ਸਿੰਘ ਹਮ ਉਮਰ ਸੀ, ਸਾਨੂੰ ਉਹਨਾਂ ਨੂੰ ਬਹੁਤ ਵਾਰ ਮਿਲਣ ਦਾ ਮੌਕਾ ਮਿਲਦਾ ਸੀ। ਬੜੀ ਦ੍ਰਿੜਤਾ ਵਾਲੇ, ਸੂਝ-ਬੂਝ, ਪੜ੍ਹੇ ਲਿਖੇ, ਵਧੀਆ ਕਮਿਟਮੈਂਟ ਸੀ ਪੰਥ ਵਾਸਤੇ। ਉਸ ਇਨਸਾਨ ਦੀਆਂ ਗੱਲਾਂ ਜਿੰਨੀ ਦੇਰ ਮਰਜ਼ੀ ਕਰੀ ਜਾਈਏ, ਸਮਾਂ ਆਗਿਆ ਨਹੀਂ ਦਿੰਦਾ। ਮੈਨੂੰ ਸਿੰਘ ਸਾਹਿਬ ਉਹ ਸਮਾਂ ਯਾਦ ਹੈ, ਹਾਲੀ ਮੇਰਾ ਵਿਆਹ ਨਹੀਂ ਸੀ ਹੋਇਆ ਤੇ ਭਾਈ ਅਮਰੀਕ ਸਿੰਘ ਹੋਰਾਂ ਨੇ ਇਲੈਕਸ਼ਨ ਲੜੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤੇ ਸਰਕਾਰ ਨੇ ਇੱਕ ਵਜ਼ੀਰ ਉਹਨਾਂ ਦੇ ਅੱਗੇ ਡਾਹ ਦਿੱਤਾ ਸੀ। ਸਰਕਾਰ ਨੂੰ ਜੇ ਅਕਲ ਹੁੰਦੀ, ਅੱਜ ਇਹ ਹਾਲਾਤ ਨਹੀਂ ਸੀ ਬਣ ਸਕਦੇ। ਇਹ ਜਿਹੜਾ ਤਾਣਾ ਬਾਣਾ ਵਿਗੜਿਆ, ਅੱਜ ਜਿੱਥੇ ਪੰਥ ਆਣ ਕੇ ਡਿੱਗ ਪਿਆ, ਇਹ ਕੋਈ ਦੋ ਚਾਰ ਦਸ ਸਾਲਾਂ ਦੀ ਖੇਡ ਨਹੀਂ ਹੈ। ਇਹ ਪਿਛਲੇ ਪੱਚੀ ਤੀਹ ਸਾਲ ਤੋਂ ਸਾਡੀ ਲੀਡਰਸ਼ਿਪ ਨੂੰ ਅਕਲ ਨਹੀਂ ਸੀ, ਤਾਂ ਜਾ ਕੇ ਅੱਜ ਇਹ ਹਾਲਾਤ ਬਣੇ ਆ। ਅੱਜ ਕੌਮ ਦੀਆਂ ਜਿਹੜਾ ਪੰਜਾਬੀ ਸੂਬਾ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਇਆ ਸੀ, ਜੇਲ੍ਹਾਂ ਭਰ ਕੇ ਬਣਾਇਆ ਸੀ, ਤਸੀਹੇ ਸਹਿ ਕੇ ਬਣਾਇਆ ਸੀ, ਅੱਜ ਉਸ ਪੰਜਾਬੀ ਸੂਬੇ ਦੇ ਵਿੱਚ ਸਾਡਾ ਹਾਲ ਕੀ ਹੈ? ਅਸੀਂ ਸਿਆਸੀ ਤੌਰ ਤੇ ਖਤਮ ਹੋ ਗਏ ਹਾਂ। ਅੱਜ ਸਾਡੀਆਂ ਜ਼ਮਾਨਤਾਂ ਗਿਆਰਾਂ ਗਿਆਰਾਂ ਐਮਪੀਆਂ ਦੀਆਂ ਜ਼ਬਤ ਹੋ ਗਈਆਂ। ਪੰਜਾਬ ਦੇ ਵਿੱਚ ਦੋ ਤਿੰਨ ਐਮਐਲਏ ਰਹਿ ਗਏ ਇੱਕ ਸੌ ਸਤਾਰਾਂ ਦੇ ਵਿੱਚੋਂ। ਅੱਜ ਸਾਡੇ ਬੱਚੇ ਨਸ਼ੇ ਦੇ ਲੱਗ ਗਏ। ਅੱਜ ਸਾਡੇ ਮਾਪੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਵਿਦੇਸ਼ਾਂ 'ਚ ਧੱਕ ਰਹੇ ਆ ਜਾਇਦਾਦਾਂ ਵੇਚ ਕੇ। ਅੱਜ ਸਿੱਖੀ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਗੈਰ ਸਿੱਖ ਜਿਹੜੇ ਆ ਉਹ ਪ੍ਰਫੁੱਲਤ ਹੋ ਰਹੇ ਆ ਪੰਜਾਬ ਦੀ ਧਰਤੀ ਤੇ, ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਵਾਰਿਸ, ਜਿਨ੍ਹਾਂ ਦਾ ਇਸ ਧਰਤੀ ਦੇ ਚੱਪੇ ਚੱਪੇ ਤੇ ਖੂਨ ਡੁੱਲਿਆ, ਜਿਨ੍ਹਾਂ ਨੇ ਮੁਲਕ ਆਜ਼ਾਦ ਕਰਵਾਇਆ, ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਦੀ ਰੱਖਿਆ ਕੀਤੀ ਹੈ, ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦਾ ਹਾਲ ਅੱਜ ਜੋ ਹੈ ਉਹ ਤੁਹਾਡੇ ਸਾਹਮਣੇ ਹੈ। ਅੱਜ ਸਾਡਾ ਕਿਸਾਨ ਰੁਲ ਰਿਹਾ ਹੈ, ਸਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ। ਲੋਕਾਂ ਨੇ ਆਪਣੇ ਨਿਆਣੇ ਗੈਂਗਸਟਰ ਗੈਂਗਸਟਰ ਬਣ ਗਏ ਤੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਕੱਢੇ, ਤੇ ਬਾਹਰ ਜੋ ਸਾਡੇ ਨਾਲ ਹਾਲ ਹੋਇਆ ਉਹ ਵੀ ਤੁਹਾਡੇ ਸਾਹਮਣੇ ਹੈ। ਤੇ ਮੈਨੂੰ ਯਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਿੱਚ ਆਪਣੀ ਪੰਥਕ ਸਰਕਾਰ ਨੇ ਜਦੋਂ ਭਾਈ ਅਮਰੀਕ ਸਿੰਘ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ 'ਚ ਹਰਾਇਆ, ਤਾਂ ਉਸ ਵੇਲੇ ਜਥੇਦਾਰ ਮੋਹਨ ਸਿੰਘ ਤੁੜ ਹੋਣਾਂ ਦੀ ਇੱਕ ਹੱਥ ਲਿਖਤ ਚਿੱਠੀ ਅੱਜ ਵੀ ਮੇਰੇ ਕੋਲ ਹੈ। ਉਹ ਚਿੱਠੀ ਮੇਰੇ ਕੋਲ ਲੈ ਕੇ ਗਏ ਸੀ ਭਾਈ ਮੋਹਕਮ ਸਿੰਘ ਤੇ ਭਾਈ ਰਿਸ਼ਪਾਲ ਸਿੰਘ, ਸੰਤਾਂ ਦੇ ਜਿਹੜੇ ਪੀਏ ਸਨ। ਉਹ ਚਿੱਠੀ ਤੇ ਕੀ ਲਿਖਿਆ ਸੀ, ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਚਾਹੁੰਦਾ। ਉਹ ਤੇ ਲਿਖਿਆ ਹੋਇਆ ਸੀ ਵੀ ਮੈਂ ਤੇ ਚਾਹੁੰਦਾ ਸੀ ਵੀ ਸੰਤ ਕਰਤਾਰ ਸਿੰਘ ਦੇ ਪੁੱਤਰ ਨੂੰ ਇੱਕ ਨਹੀਂ, ਜੇ ਟਕਸਾਲ ਵਾਲੇ ਅੱਠ ਸੀਟਾਂ ਵੀ ਮੰਗਦੇ ਤੇ ਦੇ ਦੇਣੀਆਂ ਚਾਹੀਦੀਆਂ ਸੀ। ਇਹ ਸਿੱਖੀ ਦੀ ਯੂਨੀਵਰਸਿਟੀ ਆ ਟਕਸਾਲ। ਪਰ ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ ਤੇ ਹੁਣ ਇਲੈਕਸ਼ਨ ਹੋਣੀ ਹੈ ਕੋਆਪਸ਼ਨ, ਕੋਆਪਸ਼ਨ ਹੋਣੀ ਸੀ ਇਲੈਕਸ਼ਨ ਤੋਂ ਬਾਅਦ, ਉਹਦੇ ਵਾਸਤੇ ਮੈਂਬਰ ਚਾਹੀਦੇ ਸੀ ਨੌ।
ਮੈਂ ਬਣ ਗਿਆ ਸਾਂ ਬਿਨਾਂ ਮੁਕਾਬਲਾ। ਗੁਰਦਾਸਪੁਰ ਦੇ ਲੋਕਾਂ ਨੇ ਮੇਰਾ ਮਾਣ ਤਾਣ ਕੀਤਾ, ਕਿਉਂਕਿ ਮੈਂ ਉਦੋਂ ਬਲਾਕ ਸੰਮਤੀ ਧਾਰੀਵਾਲ ਦਾ ਚੇਅਰਮੈਨ ਵੀ ਸਾਂ ਤੇ ਲੈਂਡਮਾਰਕ ਬੈਂਕ ਦਾ ਵੀ ਚੇਅਰਮੈਨ ਸਾਂ। ਕਾਲਜੋਂ ਹਟਦਾ ਹੀ ਬਣ ਗਿਆ ਸੀ ਤੇ ਤੁੜ ਸਾਹਿਬ ਨਾਲ ਰਿਸ਼ਤੇਦਾਰੀ ਬਣ ਗਈ ਤੇ ਲੋਕਾਂ ਕਿਹਾ ਵੀ ਨਹੀਂ, ਅਸੀਂ ਛੋਟੇਪੁਰ ਦੇ ਉਲਟ ਬੰਦਾ ਨਹੀਂ ਖਲਿਆਰਨਾ। ਮੈਂ ਬਿਨਾਂ ਮੁਕਾਬਲਾ ਬਣ ਗਿਆ। ਮੇਰੇ ਕੋਲ ਚਿੱਠੀ ਗਈ ਭਈ ਅੱਠ ਵੋਟਾਂ ਟਕਸਾਲ ਦੇ ਕੋਲ ਹੈਗੀਆਂ ਨੇ ਤੇ ਕਾਕਾ ਨੌਵੀਂ ਵੋਟ ਤੂੰ ਪਾਉਣੀ ਹੈ, ਭਾਈ ਅਮਰੀਕ ਸਿੰਘ ਨੂੰ ਆਪਾਂ ਕੋਆਪਟ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਾਉਣਾ। ਮੈਂ ਉਹ ਚਿੱਠੀ ਮੱਥੇ ਨੂੰ ਲਾਈ। ਜਿੱਦਣ ਸ਼੍ਰੋਮਣੀ ਕਮੇਟੀ ਦਾ ਇਜਲਾਸ ਸੀ, ਪਤਾ ਨਹੀਂ ਸਰਕਾਰ ਨੇ ਉਹਨਾਂ ਅੱਠਾਂ ਚੋਂ ਵੀ ਕੋਈ ਖਰੀਦ ਲਿਆ ਕਿ ਡਰਾ ਲਿਆ। ਮੈਨੂੰ ਬਾਹਰੋਂ ਫਿਰ ਭਾਈ ਅਮਰੀਕ ਸਿੰਘ ਹੁਣਾਂ ਦੀ ਸਲਿੱਪ ਗਈ ਤੇ ਵੋਟ ਨਾ ਪਾਇਓ, ਬੰਦੇ ਸਾਡੇ ਆਪਣੇ ਕਿਰ ਗਏ। ਮੇਰਾ ਉਹਨਾਂ ਨਾਲ ਬਹੁਤ ਪ੍ਰੇਮ ਸੀ, ਬਹੁਤ ਵਧੀਆ ਇਨਸਾਨ ਸੀ। ਅੱਜ ਖਾਲਸਾ ਜੀ, ਮੈਂ ਲੰਬਾ ਲੈਕਚਰ ਨਹੀਂ ਕਰਨਾ, ਸਿੰਘ ਸਾਹਿਬ ਦੇ ਤੁਸੀਂ ਵਿਚਾਰ ਸੁਣਨੇ ਆ। ਇੱਕ ਪਾਸੇ ਤੇ ਉਹ ਲੋਕ ਸੀ ਜਿਹੜੇ ਅਕਾਲ ਤਖਤ ਦੀ ਮਾਨ ਮਰਯਾਦਾ ਵਾਸਤੇ ਸੀਸ ਦੇ ਰਹੇ ਆ। ਅੱਜ ਦੂਜੇ ਪਾਸੇ ਉਹ ਲੀਡਰ ਨੇ ਜਿਹੜੇ ਅਕਾਲ ਤਖਤ ਦਾ ਮਜ਼ਾਕ ਬਣਾ ਰਹੇ ਆ। ਆ ਵੀ ਸਾਡੇ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਹੋਣੀ ਪੀ ਐਚ ਡੀ ਹੈ, ਇਹ ਵੀ ਭਾਈ ਅਮਰੀਕ ਸਿੰਘ ਵਾਂਗੂ ਪੜ੍ਹੇ ਲਿਖੇ ਹੈ। ਇਹ ਸਿੱਖ ਇਤਿਹਾਸ ਤੋਂ, ਮਰਿਆਦਾ ਤੋਂ ਬਾ ਚੰਗੀ ਤਰ੍ਹਾਂ ਵਾਕਿਫ ਹੈ। ਇਹਨਾਂ ਨੇ ਜੋ ਅਕਾਲ ਤਖਤ ਤੇ ਫੈਸਲਾ ਦੋ ਦਸੰਬਰ ਨੂੰ ਹੋਇਆ, ਉਹ ਲੋਕਾਂ ਦੇ ਮਨ ਦੀ ਆਵਾਜ਼ ਸੀ। ਲੋਕ ਲੰਬੇ ਸਮੇਂ ਤੋਂ ਉਡੀਕ ਰਹੇ ਸੀ ਕੋਈ ਕੋਈ ਸੱਚ ਬੋਲਣ ਵਾਲਾ, ਕੋਈ ਸੂਰਮਾ ਅਕਾਲ ਤਖਤ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਆਏ ਤੇ ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਦਾ ਮਜ਼ਾਕ ਬਣਾ ਦਿੱਤਾ, ਉਹਨਾਂ ਨੂੰ ਠੱਲ ਪਵੇ। ਅਕਾਲ ਤਖਤ ਦੇ ਜਥੇਦਾਰ ਜਦੋਂ ਮਰਜ਼ੀ ਬਣਾ ਦਿੰਦੇ ਸੀ, ਜਦੋਂ ਮਰਜ਼ੀ ਲਾਹ ਦਿੰਦੇ ਸੀ। ਇਹ ਮਰਯਾਦਾ ਤਾਂ ਫੋਰਥ ਕਲਾਸ EMPLOYEE ਵਾਸਤੇ ਵੀ ਨਹੀਂ ਹੁੰਦੀ। ਉਹਨੂੰ ਵੀ ਰੱਖਣ ਦਾ ਵੀ ਕੋਈ ਤਰੀਕਾ ਹੁੰਦਾ, ਉਹਨੂੰ ਕੱਢਣ ਦਾ ਵੀ ਕੋਈ ਤਰੀਕਾ ਹੁੰਦਾ। ਜਿਹੜਾ ਅਕਾਲ ਤਖਤ ਸਾਡੇ ਵਾਸਤੇ ਇੱਕ ਤਾਂ ਪਰਮਾਤਮਾ ਹੈ, ਵਾਹਿਗੁਰੂ ਹੈ, ਉਹ ਤਾਂ ਬ੍ਰਹਮ ਗਿਆਨੀ ਡਿਸਕ੍ਰਾਈਬ ਕਰ ਸਕਦਾ ਹੈ। ਅਸੀਂ ਪਰਮਾਤਮਾ ਤੋਂ ਥੱਲੇ ਅਕਾਲ ਤਖਤ ਨੂੰ ਸਮਝਦੇ ਸੀ। ਅਕਾਲ ਤਖਤ ਦਾ ਹੁਕਮ ਹਰ ਸਿੱਖ ਵਾਸਤੇ ਇਲਾਹੀ ਹੁਕਮ ਹੁੰਦਾ ਸੀ।
ਜਥੇਦਾਰਾਂ ਨੇ ਦੋ ਤਰੀਕ ਨੂੰ ਇੱਕ ਫੈਸਲਾ ਕੀਤਾ। ਇਹ ਫੈਸਲਾ ਬਹੁਤ ਲੇਟ ਹੋਇਆ ਹੈ, ਕਿਉਂਕਿ ਕੌਮ ਦੇ ਵਿੱਚ ਦਰਗੁਜ਼ਰ ਕਰਨ ਵਾਲੇ ਲੋਕ ਬਹੁਤੇ ਹੈ, ਸੱਚ ਬੋਲਣ ਵਾਲੇ ਅਣਖੀ ਬੰਦੇ ਘੱਟ ਹੈ। ਸੱਚ ਬੋਲਣ ਵਾਲੇ ਵੈਸੇ ਘੱਟ ਹੁੰਦੇ ਆ। ਉਹ ਜਦੋਂ ਸੱਚ ਬੋਲਿਆ ਤੇ ਭਰਾਓ, ਉਸ ਦਿਨ ਲੋਕਾਂ ਦੀ ਨਬਜ ਵੇਖਣ ਵਾਲੀ ਸੀ ਪੰਜਾਬ ਦੇ ਵਿੱਚ। ਉਹ ਜੋ ਫੈਸਲੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਪੁੱਛ ਰਹੇ ਸੀ, ਇੱਕ ਇੱਕ ਕਰਕੇ ਉਹ ਗੁਨਾਹ ਮੰਨ ਰਹੇ ਸੀ, ਜਿਨ੍ਹਾਂ ਨੇ ਕਈ ਸਾਲ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਵੀ ਜੇ ਅਸਾਂ ਬਰਗਾੜੀ ਕਾਂਡ ਕਰਾਇਆ ਹੋਏ ਸਾਡਾ ਕੱਖ ਨਾ ਰਹੇ। ਗੱਲੀਂ ਬਾਤੀਂ ਕਰੀ ਜਾਂਦੇ ਸੀ, ਮੰਨਦੇ ਨਹੀਂ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਮਨਾਇਆ। ਇਹ ਕਲਾ ਉਹਨੇ ਵਰਤਾਈ ਹੈ, ਇਹ ਉਹਦਾ ਭਾਣਾ ਸੀ। ਮੈਂ ਤੁਹਾਨੂੰ ਇੱਕ ਆਪਣੀ ਹੱਡ ਬੀਤੀ ਜਥੇਦਾਰ ਜੀ ਦੱਸਣ ਲੱਗਾ। ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਮੈਂ ਜ਼ਿਲ੍ਹੇ ਦਾ ਜਥੇਦਾਰ ਸੀ। ਅਸੀਂ ਕਮਾਦਾਂ 'ਚ ਲੁਕਦੇ ਫਿਰਦੇ ਸੀ, ਫੌਜ ਦਾ ਪਹਿਰਾ ਸੀ। ਸਾਡੇ ਕਈ ਸੱਜਣ ਦੱਸ ਦਿੰਦੇ ਸੀ ਵੀ ਆਹ ਕੱਟੜ ਆ, ਇਹਨੂੰ ਪਹਿਲਾਂ ਮਾਰੋਗੇ ਤੇ ਫੇਰ ਠੀਕ ਹੈ। ਤੇ ਫੌਜ ਵਾਲੇ ਤੇ ਵਹਿੰਦੇ ਹੀ ਕੱਖ ਨਹੀਂ ਸੀ, ਉਹ ਤੇ ਅੰਮ੍ਰਿਤਧਾਰੀ ਪੀਲੀ ਪੱਗ ਵਾਲੇ ਪਹੁੰਚ ਕੇ ਲੈਂਦੇ ਸੀ। ਅਸੀਂ ਕਮਾਦਾਂ 'ਚ ਸੌਂਦੇ ਸੀ, ਇੱਕ ਮਹੀਨਾ ਲੋਕਾਂ ਦੇ ਕਮਾਦਾਂ 'ਚ ਸੁੱਤੇ। ਇੱਕ ਦਿਨ ਮੇਰਾ ਕੋਈ ਸੱਜਣ ਮਿੱਤਰ ਸੀ, ਚੇਅਰਮੈਨ ਹਰਦੇਵ ਸਿੰਘ, ਮੈਂ ਉਹਦੇ ਭੋਗ ਤੇ ਛੁਪਦਾ ਛਪਾਉਂਦਾ ਆਇਆ ਤੇ ਮੈਂ ਬੋਲਦਿਆਂ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ, ਮੈਂ ਬੋਲਦਿਆਂ ਉੱਥੇ ਕਿਹਾ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਮਾਲਕੋ, ਅਸੀਂ ਸੁਣਦੇ ਸੀ ਕਿਸੇ ਪੀਰ ਫਕੀਰ ਦੀ ਜਗ੍ਹਾ ਤੇ ਕੋਈ ਪਿਸ਼ਾਬ ਕਰ ਦੇਵੇ ਨਾ, ਉਹ ਪੀਰ ਫਕੀਰ ਨੂਰ ਲੈਂਦਾ। ਦਾਤਾ ਤੁਹਾਡੇ ਦਰ ਤੇ ਜਿੱਥੇ ਕੋਹੜੀਆਂ ਦੇ ਕੋਹੜ ਹਟਦੇ ਸੀ, ਲੋਕਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਸੀ, ਸਦੀਆਂ ਤੋਂ ਅਖੰਡ ਪਾਠਾਂ ਦਾ ਪ੍ਰਵਾਹ ਚੱਲਦਾ ਸੀ, ਉਹ ਧਰਤੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੇ ਤੋਪਾਂ ਟੈਂਕਾਂ ਨਾਲ ਬੇਗੁਨਾਹਾਂ ਦੇ ਖੂਨ ਨਾਲ ਰੰਗੀ ਗਈ। ਤੇ ਜੇ ਮਾਲਕੋ ਤੁਸਾਂ ਨਾ ਕੀਤਾ ਕੁਝ, ਇਹ ਸੱਚੇ ਲਫ਼ਜ਼ ਸੀ, ਮੈਂ ਦਿਲੋਂ ਕਹਿ ਰਿਹਾ ਸੀ ਤੇ ਗੁਰੂ ਰਾਮਦਾਸ, ਗੁਰੂ ਹਰਗੋਬਿੰਦ ਸਾਹਿਬ ਲੋਕਾਂ ਨੇ ਮੰਨਣੋਂ ਹਟ ਜਾਣਾ। ਤੇ ਮੈਂ ਬੋਲ ਕੇ ਹਟਿਆ। ਉਸ ਪਿੰਡ ਦਾ ਬਾਜੀਗਰ ਚੌਕੀਦਾਰ ਸੀ, ਉਹਦਾ ਨਾਂ ਸੀ ਲਾਖੀ। ਉਹ ਭੱਜਾ ਭੱਜਾ ਬਾਹਰੋਂ ਆਇਆ, ਮੈਨੂੰ ਕਹਿੰਦਾ ਜਥੇਦਾਰ ਜੀ ਪਾਕਿਸਤਾਨ ਤੋਂ ਖਬਰ ਆਈ ਹੈ ਇੰਦਰਾ ਗਾਂਧੀ ਮਾਰੀ ਗਈ ਹੈ। ਮੈਂ ਲੰਮੇ ਪੈ ਕੇ ਉੱਥੇ ਡੰਡੌਤ ਕੀਤੀ। ਇਹ ਸ਼ਕਤੀ ਗੁਰੂ ਹਰਗੋਬਿੰਦ ਸਾਹਿਬ ਦੀ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕੋਲੋਂ ਜਥੇਦਾਰ ਰਘਬੀਰ ਸਿੰਘ ਹੋਰਾਂ ਕੋਲੋਂ, ਪੰਜ ਸਿੰਘ ਸਾਹਿਬਾਨਾਂ ਕੋਲ ਸੇਵਾ ਲਈ। ਜੋ ਜੋ ਇਹ ਕਹਿੰਦੇ ਰਹੇ ਵੀ ਤੂੰ ਗੁਨਾਹ ਕੀਤਾ, ਓਏ ਉਹ ਮੰਨਦਾ ਰਿਹਾ। ਸਾਰੇ ਸੰਸਾਰ ਨੇ ਵੇਖਿਆ ਅਕਾਲ ਤਖਤ ਦੀ ਸ਼ਕਤੀ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਰਿਨਿਊ ਕੀਤਾ ਦੁਬਾਰਾ। ਲੋਕ ਉਡੀਕਦੇ ਸੀ ਵੀ ਪਤਾ ਨਹੀਂ ਅਕਾਲੀ ਫੂਲਾ ਸਿੰਘ ਵੇਲੇ ਕੀ ਹੋਇਆ ਹੋਊਗਾ। ਸਾਰੀ ਦੁਨੀਆ ਨੇ ਟੀਵੀ ਤੇ ਦੇਖਿਆ ਜੋ ਕੁਝ ਉਸ ਦਿਨ ਹੋਇਆ। ਉਹਨਾਂ ਨੇ ਕਮੇਟੀ ਬਣਾ ਦਿੱਤੀ ਤੇ ਭਰਤੀ ਜਿਹੜੀ ਆ ਕਮੇਟੀ ਕਰੇਗੀ। ਉਹ ਵੇਖੋ ਰੱਜੇ, ਸ਼੍ਰੋਮਣੀ ਕਮੇਟੀ ਵੀ ਜੇਬ 'ਚ, ਅਕਾਲ ਤਖਤ ਦਾ ਜਥੇਦਾਰ ਜਦੋਂ ਮਰਜ਼ੀ ਬਣਾ ਦੇ, ਜਦੋਂ ਮਰਜ਼ੀ ਲਾ ਦੇ। ਕੋਈ ਪਾਰਟੀ ਦੇ ਵਿੱਚ ਉਹਨਾਂ ਦੇ ਲੈਵਲ ਦਾ ਲੀਡਰ ਨਹੀਂ ਸੀ। ਦਿੱਲੀ ਨਾਲ ਸਾਂਝ ਸੀ। ਇੰਨੀ ਤਾਕਤ ਹੁੰਦਿਆਂ ਰੱਜੇ ਨਹੀਂ, ਕੋਈ ਰਿਸ਼ਤੇਦਾਰ ਨਹੀਂ ਰਿਹਾ। ਉਹਨਾਂ ਦੇ ਰਿਸ਼ਤੇਦਾਰਾਂ ਦੀ ਕੁਰਬਾਨੀ ਕੀ ਹੈ ਬਈ? ਆ ਕੈਰੋਂ ਦੀ ਕੀ ਕੁਰਬਾਨੀ ਹੈ ਬਈ? ਮਜੀਠੇ ਦੀ ਕੀ ਕੁਰਬਾਨੀ ਹੈ? ਅਸੀਂ ਤਾਂ ਚਾਰ ਚਾਰ ਪੰਜ ਪੰਜ ਸਾਲ ਜੇਲ੍ਹਾਂ 'ਚ ਰਹੇ ਹਾਂ, ਇੱਕ ਦਿਨ ਦੀ ਕੁਰਬਾਨੀ ਨਹੀਂ। ਸਾਰਿਆਂ ਨੂੰ ਵਜ਼ੀਰ ਬਣਾ ਦਿੱਤਾ, ਪਰ ਰੱਜੇ ਫੇਰ ਨਹੀਂ। ਅਕਾਲ ਤਖਤ ਨਹੀਂ ਮੰਨਣਾ। ਦੋ ਮੈਂਬਰਾਂ ਕੋਲੋਂ ਅਸਤੀਫੇ ਦਵਾ ਦਿੱਤੇ। ਜਥੇਦਾਰ ਜੀ ਨੇ ਕਿਹਾ ਹੁਣ ਪੰਜਾਂ ਨਾਲ ਹੀ ਸਾਰੋ। ਅੱਜ ਅੱਜ ਬਿਆਨ ਆਇਆ, ਉਹ ਕੀ ਹੈ ਜੀ? ਚੀਮਾ ਸਾਹਿਬ ਕਹਿੰਦਾ ਅਕਾਲ ਤਖਤ ਵਾਲੀ ਕਮੇਟੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਉਹ ਕਿਸ ਪਾਸੇ ਪੈ ਗਏ ਹੋ? ਜਿਹਨੇ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਹਾਲ ਬੜਾ ਬੁਰਾ ਹੋਇਆ ਜੀ। ਅਬਦਾਲੀ ਦਾ ਵੇਖ ਲਓ, ਮੱਸੇ ਰੰਗੜ ਦਾ ਵੇਖ ਲਓ, ਇੰਦਰਾ ਗਾਂਧੀ ਦਾ ਵੇਖ ਲਓ। ਇੱਥੇ ਬੂਟਾ ਸਿੰਘ ਹੋਣੀਂ, ਗਿਆਨੀ ਜੈਲ ਸਿੰਘ ਹੋਣੀਂ ਲੰਮੇ ਪੈ ਕੇ ਆਏ ਆ, ਬਰਨਾਲੇ ਹੋਣੀਂ ਲੰਮੇ ਪੈ ਕੇ ਆਏ ਆ। ਤੈਨੂੰ ਕੋਈ ਸੁਖਬੀਰ ਸਿੰਘ ਅਕਲ ਦੀ ਗੱਲ ਨਹੀਂ ਦੱਸ ਰਿਹਾ, ਇਹ ਤੈਨੂੰ ਸਾਰੇ ਪੁੱਠੇ ਰਾਹ ਖੜ ਰਹੇ ਆ। ਬੰਦਾ ਬਣ ਕੇ ਹਾਲੀ ਵੀ ਛੱਡ ਦੇ। ਅਕਾਲ ਤਖਤ ਤੇ ਨਤਮਸਤਕ ਹੋ ਕੇ ਗਲਤੀਆਂ ਦੀ ਮਾਫੀ ਤੂੰ ਪਹਿਲਾਂ ਮੰਗੀ ਆ, ਸਭ ਕੁਝ ਛੱਡ ਦੇ। ਬਹੁਤ ਕੁਝ ਤੈਨੂੰ ਕੌਮ ਨੇ ਦਿੱਤਾ ਹੈ। ਕੌਮ ਨੂੰ ਲੋਕ ਟਿੱਚਰਾਂ ਕਰਦੇ ਆ। ਅਕਾਲੀ ਦਲ ਦਾ ਕੀ ਪੱਲੇ ਰਹਿ ਗਿਆ? ਜਥੇਦਾਰ ਜੀ ਅਕਾਲੀ ਦਲ ਨੂੰ ਸਰਵਾਈਵ ਕਰਨ ਲਈ ਅਕਾਲ ਤਖਤ ਨੇ ਆਪਣੀ ਸੂਝ-ਬੂਝ ਦੇ ਨਾਲ ਫਿਰ ਲੋਕਾਂ 'ਚ ਉਜਾਗਰ ਕਰਵਾਇਆ। ਹੁਣ ਅਕਾਲੀ ਦਲ ਨੂੰ ਜਿੰਦਾ ਕਰਨ ਵਾਸਤੇ ਇਹ ਦਿਨ ਰਾਤ ਭੱਜੇ ਫਿਰਦੇ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਸਮਾਂ ਆਗਿਆ ਨਹੀਂ ਦਿੰਦਾ, ਮੈਂ ਬਹੁਤ ਕੁਝ ਕਹਿੰਦਾ ਹੋਇਆ। ਅੱਜ ਜੇ ਕੌਮ ਜੀਂਦੀ ਹੈ, ਰਹਿਤ ਪਿਆਰੀ ਮੁਖ ਕੋ ਸਿੱਖ ਪਿਆਰਾ ਨਾਹੇ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਨਾਲ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇੱਕ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਹੁਣ ਵਿਪਰਨ ਦੀ ਰੀਤ ਬਹੁਤੇ ਚੱਲੇ ਹੋਏ ਆ, ਪੈਸੇ ਮਗਰ, ਕੁਰਸੀਆਂ ਮਗਰ, ਓਏ ਨਾਲ ਜਾਣੀਆਂ। ਕੌਮਾਂ ਦਾ ਇਤਿਹਾਸ ਜਿਹੜਾ ਉਹ ਮਹਾਨ ਲੋਕ ਲਿਖਦੇ ਆ। ਸੋ ਅੱਜ ਵੀ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਹ ਦੁਬਾਰਾ ਅਕਾਲ ਤਖਤ ਦਾ ਤੇ ਅਕਾਲੀ ਦਲ ਦਾ ਇਤਿਹਾਸ ਸੁਰਜੀਤ ਕਰਨ ਲਈ ਕੋਸ਼ਿਸ਼ ਕਰ ਰਹੇ ਹੈ। ਸਾਨੂੰ ਸਾਰਿਆਂ ਨੂੰ ਅਕਾਲ ਤਖਤ।